On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਜ਼ੀਰਕਪੁਰ ਦੇ ਨਾਲ ਜੁੜੀ ਹੋਈ ਹੈ, ਜਿੱਥੇ ਜਬਰ ਜਨਾਹ ਦੇ ਮਾਮਲੇ ਲਗਾਤਾਰ ਵਧਦੇ ਨਜ਼ਰ ਆ ਰਹੇ ਤੇ ਹੁਣ ਇਹਨਾਂ ਮਾਮਲਿਆਂ ਦੀ ਗਿਣਤੀ 4 ਹੋ ਗਈ ਹੈ। ਪਿਛਲੇ 48 ਘੰਟਿਆਂ ਦੇ ਵਿੱਚ 4 ਮਾਮਲੇ ਦਰਜ ਕੀਤੇ ਗਏ ਨੇ। ਸ਼ੁਰੂਆਤ ਹੁੰਦੀ ਹੈ ਇੱਕ 23 ਸਾਲਾ ਕੁੜੀ ਦੇ ਨਾਲ। ਪਹਿਲਾਂ ਜਬਰ ਜਨਾਹ ਹੁੰਦਾ, ਉਸ ਨੂੰ ਵਿਆਹ ਦਾ ਝਾਂਸਾ ਦਿੱਤਾ ਜਾਂਦਾ ਹੈ ਤੇ ਉਸ ਦੀ ਇੱਜ਼ਤ ਦੇ ਨਾਲ ਫਿਰ ਖਿਲਵਾੜ ਕੀਤਾ ਜਾਂਦਾ ਹੈ ਤੇ ਪੀੜਤਾ ਦੇ ਵੱਲੋਂ ਰੋ ਰੋ ਕੇ ਪੁਲਿਸ ਦੇ ਕੋਲ ਜਾ ਕੇ ਫਿਰ ਇਹ ਸਾਰੀ ਕਹਾਣੀ ਸੁਣਾਈ ਜਾਂਦੀ ਹੈ, ਜਿਸ ਤੋਂ ਬਾਅਦ ਮਾਮਲਾ ਦਰਜ ਹੁੰਦਾ ਹੈ। ਹਾਲਾਂਕਿ ਇਹ ਮਾਮਲਾ ਦਰਜ ਹੋਣ ਤੋਂ ਕੁਝ ਘੰਟਿਆਂ ਬਾਅਦ ਹੀ ਫਿਰ ਇੱਕ ਨਵਾਂ ਮਾਮਲਾ ਸਾਹਮਣੇ ਆਉਂਦਾ, ਜਿੱਥੇ ਇੱਕ 17 ਸਾਲਾ ਕੁੜੀ ਦੇ ਨਾਲ ਜਬਰ ਜਨਾਹ ਕੀਤਾ ਗਿਆ ਤੇ ਜਿਹੜੀ ਇਹ ਕੁੜੀ ਆ, ਜਿਹੜੀ ਇਹ ਪੀੜਤਾ ਹੈ, ਉਸ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਉਹ ਸਕੂਲ ਦੇ ਵਿੱਚ ਪੜ੍ਹਦੀ ਹੈ ਤੇ ਸਕੂਲ ਦੇ ਡਰਾਈਵਰ ਦੇ ਵੱਲੋਂ ਹੀ ਉਸ ਨੂੰ ਸ਼ਿਕਾਰ ਬਣਾਇਆ ਗਿਆ। ਉਸ ਦੀਆਂ ਫੋਟੋਆਂ ਤੱਕ ਵਾਇਰਲ ਕਰਨ ਦੀਆਂ ਉਸ ਨੂੰ ਧਮਕੀਆਂ ਦਿੱਤੀਆਂ ਗਈਆਂ, ਉਸ ਨੂੰ ਡਰਾਇਆ ਧਮਕਾਇਆ ਗਿਆ, ਜਿਸ ਤੋਂ ਬਾਅਦ ਉਸ ਦੇ ਨਾਲ ਕਰੀਬ ਪਿਛਲੇ 6 ਮਹੀਨੇ ਤੋਂ ਇਹ ਸਭ ਕੁਝ ਹੁੰਦਾ ਹੈ। ਜਦੋਂ ਮਾਪਿਆਂ ਤੱਕ ਇਹ ਖਬਰ ਪਹੁੰਚਦੀ ਹੈ ਤਾਂ ਉਸ ਤੋਂ ਬਾਅਦ ਮਾਮਲਾ ਫੇਰ ਪੁਲਿਸ ਦੇ ਕੋਲ ਪਹੁੰਚਦਾ ਹੈ। ਹਾਲਾਂਕਿ ਇਸ ਮਾਮਲੇ ਤੋਂ ਬਾਅਦ ਹੱਦ ਤਾਂ ਉਦੋਂ ਹੋ ਗਈ ਜਦੋਂ ਰਿਸ਼ਤੇ ਦੇ ਵਿੱਚ ਲੱਗਦੀ ਇੱਕ ਭੈਣ ਨੂੰ ਹੀ ਸ਼ਿਕਾਰ ਬਣਾਇਆ ਗਿਆ, ਉਸ ਦੇ ਨਾਲ ਵੀ ਬਲਾਤਕਾਰ ਕੀਤਾ ਗਿਆ, ਉਸ ਦੀ ਇੱਜ਼ਤ ਦੇ ਨਾਲ ਵੀ ਖਿਲਵਾੜ ਕੀਤਾ ਗਿਆ, ਇੱਜ਼ਤ ਨੂੰ ਤਾਰ-ਤਾਰ ਕੀਤਾ ਗਿਆ ਤੇ ਇਹ ਮਾਮਲਾ ਫੇਰ ਪੁਲਿਸ ਦੇ ਕੋਲ ਪਹੁੰਚਦਾ ਹੈ। ਹਾਲਾਂਕਿ ਇਹ ਤਿੰਨ ਮਾਮਲੇ ਅਜੇ ਪੁਲਿਸ ਦੇ ਕੋਲ ਪਹੁੰਚੇ ਸਨ, ਮਾਮਲੇ ਦਰਜ ਹੋਏ ਸਨ, ਉਸ ਤੋਂ ਕੁਝ ਕੁ ਸਮੇਂ ਬਾਅਦ ਇੱਕ ਮਾਮਲਾ ਹੋਰ ਪਹੁੰਚਦਾ ਹੈ। ਪਿਛਲੇ 48 ਘੰਟਿਆਂ ਦੇ ਵਿੱਚ ਜ਼ੀਰਕਪੁਰ ਦੇ ਵਿੱਚ 4 ਵਾਰਦਾਤਾਂ ਵਾਪਰ ਗਈਆਂ ਨੇ, ਜਿਸ ਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ ਤੇ ਹਰ ਕਿਸੇ ਦਾ ਇੱਕੋ ਹੀ ਸਵਾਲ ਹੈ, ਪੰਜਾਬ ਪੁਲਿਸ ਕਿੱਥੇ ਹੈ, ਕੀ ਕਰ ਰਹੀ ਹੈ ਪੰਜਾਬ ਪੁਲਿਸ, ਸੁਰੱਖਿਆ ਕਿੱਥੇ ਹੈ, ਕੀ ਧੀਆਂ ਦੇ ਨਾਲ ਅਜਿਹਾ ਹੀ ਹੁੰਦਾ ਰਹੇਗਾ, ਦਰਿੰਦਿਆਂ ਨੂੰ ਇਸ ਤਰ੍ਹਾਂ ਖੁੱਲ੍ਹਾ ਆਮ ਘੁੰਮਣ ਦਿੱਤਾ ਜਾਵੇਗਾ, ਉਹਨਾਂ ਤੇ ਨਕੇਲ ਨਹੀਂ ਕੱਸੀ ਜਾਵੇਗੀ? ਹਾਲਾਂਕਿ ਇਹ ਸਭ ਨੂੰ ਲੈ ਕੇ ਜ਼ੀਰਕਪੁਰ ਦੇ ਵਿੱਚ ਇਸ ਸਮੇਂ ਖੌਫ ਬਣਿਆ ਹੋਇਆ, ਲੋਕਾਂ ਦੇ ਵਿੱਚ ਇੱਕ ਇਹੀ ਚਰਚਾ ਚੱਲ ਰਹੀ ਹੈ ਕਿ ਪੰਜਾਬ ਪੁਲਿਸ ਕਿੱਥੇ ਹੈ, ਪ੍ਰਸ਼ਾਸਨ ਕਿੱਥੇ ਹੈ, ਕੀ ਕਰ ਰਹੀ ਹੈ ਪੰਜਾਬ ਪੁਲਿਸ, ਕੀ ਸਭ ਕੁਝ ਅਜਿਹਾ ਹੁੰਦਾ ਰਹੇਗਾ, ਦਰਿੰਦੇ ਜਿਹੜੇ ਨੇ ਉਹ ਖੁੱਲ੍ਹੇਆਮ ਘੁੰਮਦੇ ਰਹਿਣਗੇ? ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਪੋਕਸੋ ਐਕਟ ਦੇ ਤਹਿਤ ਮਾਮਲੇ ਦਰਜ ਕਰ ਲਏ ਨੇ, ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਵੀ ਕਾਰਵਾਈ ਕੀਤੀ ਜਾ ਰਹੀ ਹੈ, ਕਈ ਦੋਸ਼ੀ ਗ੍ਰਿਫਤਾਰ ਵੀ ਕੀਤੇ ਗਏ ਨੇ, ਪਰ ਜਿਸ ਤਰ੍ਹਾਂ ਦੇ ਨਾਲ ਇਹ ਮਾਮਲੇ ਲਗਾਤਾਰ ਜ਼ੀਰਕਪੁਰ ਦੇ ਵਿੱਚ ਪਿਛਲੇ 48 ਘੰਟਿਆਂ ਦੇ ਵਿੱਚ ਵਧੇ, ਉਸਨੇ ਹਰ ਕਿਸੇ ਨੂੰ ਤੰਗ ਪਰੇਸ਼ਾਨ ਕਰ ਦਿੱਤਾ। ਪ੍ਰਸ਼ਾਸਨ ਦੇ ਉੱਤੇ ਵੱਡੇ ਸਵਾਲ ਖੜੇ ਹੋ ਰਹੇ ਨੇ। ਹਾਲਾਂਕਿ ਕੋਲਕਾਤਾ ਕਾਂਡ ਅਜੇ ਦਬਿਆ ਹੀ ਨਹੀਂ ਸੀ, ਬੀਤੇ ਦਿਨ ਡਾਕਟਰਾਂ ਦੇ ਵੱਲੋਂ ਹੜਤਾਲ ਤਾਂ ਖਤਮ ਕੀਤੀ ਗਈ, ਪਰ ਉਹ ਹੜਤਾਲ ਖਤਮ ਹੋਣ ਤੋਂ ਬਾਅਦ ਇਸ ਤਰ੍ਹਾਂ ਦਾ ਸਭ ਕੁਝ ਵਾਪਰਨਾ, ਪਰੰਤੂ ਇਸ ਨੇ ਹਰ ਕਿਸੇ ਨੂੰ ਹੈਰਾਨ ਤੇ ਪਰੇਸ਼ਾਨ ਕਰਕੇ ਰੱਖ ਦਿੱਤਾ। ਇਸ ਸੰਬੰਧ ਦੇ ਵਿੱਚ ਪੁਲਿਸ ਅਫਸਰ ਦਾ ਕੀ ਕਹਿਣਾ ਹੈ, ਉਹ ਬਿਆਨ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ।
ਇੱਕ ਲੜਕੀ ਜਿਹਦੀ ਉਮਰ ਹੈਗੀ 17 ਇਅਰਸ, ਉਹਦੀ ਇੱਕ ਸਟੇਟਮੈਂਟ ਰਿਕਾਰਡ ਕੀਤੀ ਹੈ ਤੇ ਸ਼ੀ ਅਲੈਜਡ ਕਿ ਵੀ ਇੱਕ ਮੁਹੰਮਦ ਰਜ਼ਾਕ ਨਾਮ ਦਾ ਬੰਦਾ ਹੈਗਾ ਕਿ he is a bus driver. ਜਿਹੜੇ ਸਕੂਲ 'ਚੋਂ ਪੜ੍ਹਦੀ ਹੈਗੀ ਹੈ, ਉਹ ਉਸੇ ਸਕੂਲ ਦਾ ਬੱਸ ਡਰਾਈਵਰ ਹੈਗਾ, not the bus driver of the bus ਜਿਹਦੇ ਵਿੱਚ ਉਹ ਸਕੂਲ 'ਚ ਟਰੈਵਲ ਕਰਦੀ ਹੈ।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਜ਼ੀਰਕਪੁਰ ਦੇ ਨਾਲ ਜੁੜੀ ਹੋਈ ਹੈ, ਜਿੱਥੇ ਜਬਰ ਜਨਾਹ ਦੇ ਮਾਮਲੇ ਲਗਾਤਾਰ ਵਧਦੇ ਨਜ਼ਰ ਆ ਰਹੇ ਤੇ ਹੁਣ ਇਹਨਾਂ ਮਾਮਲਿਆਂ ਦੀ ਗਿਣਤੀ 4 ਹੋ ਗਈ ਹੈ। ਪਿਛਲੇ 48 ਘੰਟਿਆਂ ਦੇ ਵਿੱਚ 4 ਮਾਮਲੇ ਦਰਜ ਕੀਤੇ ਗਏ ਨੇ। ਸ਼ੁਰੂਆਤ ਹੁੰਦੀ ਹੈ ਇੱਕ 23 ਸਾਲਾ ਕੁੜੀ ਦੇ ਨਾਲ। ਪਹਿਲਾਂ ਜਬਰ ਜਨਾਹ ਹੁੰਦਾ, ਉਸ ਨੂੰ ਵਿਆਹ ਦਾ ਝਾਂਸਾ ਦਿੱਤਾ ਜਾਂਦਾ ਹੈ ਤੇ ਉਸ ਦੀ ਇੱਜ਼ਤ ਦੇ ਨਾਲ ਫਿਰ ਖਿਲਵਾੜ ਕੀਤਾ ਜਾਂਦਾ ਹੈ ਤੇ ਪੀੜਤਾ ਦੇ ਵੱਲੋਂ ਰੋ ਰੋ ਕੇ ਪੁਲਿਸ ਦੇ ਕੋਲ ਜਾ ਕੇ ਫਿਰ ਇਹ ਸਾਰੀ ਕਹਾਣੀ ਸੁਣਾਈ ਜਾਂਦੀ ਹੈ, ਜਿਸ ਤੋਂ ਬਾਅਦ ਮਾਮਲਾ ਦਰਜ ਹੁੰਦਾ ਹੈ। ਹਾਲਾਂਕਿ ਇਹ ਮਾਮਲਾ ਦਰਜ ਹੋਣ ਤੋਂ ਕੁਝ ਘੰਟਿਆਂ ਬਾਅਦ ਹੀ ਫਿਰ ਗਿਆ ਤੇ ਜਿਹੜੀ ਇਹ ਕੁੜੀ ਆ, ਜਿਹੜੀ ਇਹ ਪੀੜਤਾ ਹੈ, ਉਸ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਉਹ ਸਕੂਲ ਦੇ ਵਿੱਚ ਪੜ੍ਹਦੀ ਹੈ ਤੇ ਸਕੂਲ ਦੇ ਡਰਾਈਵਰ ਦੇ ਵੱਲੋਂ ਹੀ ਉਸ ਨੂੰ ਸ਼ਿਕਾਰ ਬਣਾਇਆ ਗਿਆ। ਉਸ ਦੀਆਂ ਫੋਟੋਆਂ ਤੱਕ ਵਾਇਰਲ ਕਰਨ ਦੀਆਂ ਉਸ ਨੂੰ ਧਮਕੀਆਂ ਦਿੱਤੀਆਂ ਗਈਆਂ, ਉਸ ਨੂੰ ਡਰਾਇਆ ਧਮਕਾਇਆ ਗਿਆ, ਜਿਸ ਤੋਂ ਬਾਅਦ ਉਸ ਦੇ ਨਾਲ ਕਰੀਬ ਪਿਛਲੇ 6 ਮਹੀਨੇ ਤੋਂ ਇਹ ਸਭ ਕੁਝ ਹੁੰਦਾ ਹੈ। ਜਦੋਂ ਮਾਪਿਆਂ ਤੱਕ ਇਹ ਖਬਰ ਪਹੁੰਚਦੀ ਹੈ ਤਾਂ ਉਸ ਤੋਂ ਬਾਅਦ ਮਾਮਲਾ ਫੇਰ ਪੁਲਿਸ ਦੇ ਕੋਲ ਪਹੁੰਚਦਾ ਹੈ। ਹਾਲਾਂਕਿ ਇਸ ਮਾਮਲੇ ਤੋਂ ਬਾਅਦ ਹੱਦ ਤਾਂ ਉਦੋਂ ਹੋ ਗਈ ਜਦੋਂ ਰਿਸ਼ਤੇ ਦੇ ਵਿੱਚ ਲੱਗਦੀ ਇੱਕ ਭੈਣ ਨੂੰ ਹੀ ਸ਼ਿਕਾਰ ਬਣਾਇਆ ਗਿਆ, ਉਸ ਦੇ ਨਾਲ ਵੀ ਬਲਾਤਕਾਰ ਕੀਤਾ ਗਿਆ, ਉਸ ਦੀ ਇੱਜ਼ਤ ਦੇ ਨਾਲ ਵੀ ਖਿਲਵਾੜ ਕੀਤਾ ਗਿਆ, ਇੱਜ਼ਤ ਨੂੰ ਤਾਰ-ਤਾਰ ਕੀਤਾ ਗਿਆ ਤੇ ਇਹ ਮਾਮਲਾ ਫੇਰ ਪੁਲਿਸ ਦੇ ਕੋਲ ਪਹੁੰਚਦਾ ਹੈ। ਹਾਲਾਂਕਿ ਇਹ ਤਿੰਨ ਮਾਮਲੇ ਅਜੇ ਪੁਲਿਸ ਦੇ ਕੋਲ ਪਹੁੰਚੇ ਸਨ, ਮਾਮਲੇ ਦਰਜ ਹੋਏ ਸਨ, ਉਸ ਤੋਂ ਕੁਝ ਕੁ ਸਮੇਂ ਬਾਅਦ ਇੱਕ ਮਾਮਲਾ ਹੋਰ ਪਹੁੰਚਦਾ ਹੈ। ਪਿਛਲੇ 48 ਘੰਟਿਆਂ ਦੇ ਵਿੱਚ ਜ਼ੀਰਕਪੁਰ ਦੇ ਵਿੱਚ 4 ਵਾਰਦਾਤਾਂ ਵਾਪਰ ਗਈਆਂ ਨੇ, ਜਿਸ ਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ ਤੇ ਹਰ ਕਿਸੇ ਦਾ ਇੱਕੋ ਹੀ ਸਵਾਲ ਹੈ, ਪੰਜਾਬ ਪੁਲਿਸ ਕਿੱਥੇ ਹੈ? ਕੀ ਕਰ ਰਹੀ ਹੈ ਪੰਜਾਬ ਪੁਲਿਸ? ਸੁਰੱਖਿਆ ਕਿੱਥੇ ਹੈ? ਕੀ ਧੀਆਂ ਦੇ ਨਾਲ ਅਜਿਹਾ ਹੀ ਹੁੰਦਾ ਰਹੇਗਾ? ਦਰਿੰਦਿਆਂ ਨੂੰ ਇਸ ਤਰ੍ਹਾਂ ਖੁੱਲ੍ਹਾ ਆਮ ਘੁੰਮਣ ਦਿੱਤਾ ਜਾਵੇਗਾ? ਉਹਨਾਂ ਤੇ ਨਕੇਲ ਨਹੀਂ ਕੱਸੀ ਜਾਵੇਗੀ? ਹਾਲਾਂਕਿ ਇਹ ਸਭ ਨੂੰ ਲੈ ਕੇ ਜ਼ੀਰਕਪੁਰ ਦੇ ਵਿੱਚ ਇਸ ਸਮੇਂ ਖੌਫ ਬਣਿਆ ਹੋਇਆ, ਲੋਕਾਂ ਦੇ ਵਿੱਚ ਇੱਕ ਇਹੀ ਚਰਚਾ ਚੱਲ ਰਹੀ ਹੈ ਕਿ ਪੰਜਾਬ ਪੁਲਿਸ ਕਿੱਥੇ ਹੈ, ਪ੍ਰਸ਼ਾਸਨ ਕਿੱਥੇ ਹੈ, ਕੀ ਕਰ ਰਹੀ ਹੈ ਪੰਜਾਬ ਪੁਲਿਸ? ਕੀ ਸਭ ਕੁਝ ਅਜਿਹਾ ਹੁੰਦਾ ਰਹੇਗਾ? ਦਰਿੰਦੇ ਜਿਹੜੇ ਨੇ ਉਹ ਖੁੱਲ੍ਹੇਆਮ ਘੁੰਮਦੇ ਰਹਿਣਗੇ? ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਪੋਕਸੋ ਐਕਟ ਦੇ ਤਹਿਤ ਮਾਮਲੇ ਦਰਜ ਕਰ ਲਏ ਨੇ, ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਵੀ ਕਾਰਵਾਈ ਕੀਤੀ ਜਾ ਰਹੀ ਹੈ, ਕਈ ਦੋਸ਼ੀ ਗ੍ਰਿਫਤਾਰ ਵੀ ਕੀਤੇ ਗਏ ਨੇ, ਪਰ ਜਿਸ ਤਰ੍ਹਾਂ ਦੇ ਨਾਲ ਇਹ ਮਾਮਲੇ ਲਗਾਤਾਰ ਜ਼ੀਰਕਪੁਰ ਦੇ ਵਿੱਚ ਪਿਛਲੇ 48 ਘੰਟਿਆਂ ਦੇ ਵਿੱਚ ਵਧੇ, ਉਸਨੇ ਹਰ ਕਿਸੇ ਨੂੰ ਤੰਗ ਪਰੇਸ਼ਾਨ ਕਰ ਦਿੱਤਾ। ਪ੍ਰਸ਼ਾਸਨ ਦੇ ਉੱਤੇ ਵੱਡੇ ਸਵਾਲ ਖੜੇ ਹੋ ਰਹੇ ਨੇ। ਹਾਲਾਂਕਿ ਕੋਲਕਾਤਾ ਕਾਂਡ ਅਜੇ ਦਬਿਆ ਹੀ ਨਹੀਂ ਸੀ, ਬੀਤੇ ਦਿਨ ਡਾਕਟਰਾਂ ਦੇ ਵੱਲੋਂ ਹੜਤਾਲ ਤਾਂ ਖਤਮ ਕੀਤੀ ਗਈ, ਪਰ ਉਹ ਹੜਤਾਲ ਖਤਮ ਹੋਣ ਤੋਂ ਬਾਅਦ ਇਸ ਤਰ੍ਹਾਂ ਦਾ ਸਭ ਕੁਝ ਵਾਪਰਨਾ, ਪਰੰਤੂ ਇਸ ਨੇ ਹਰ ਕਿਸੇ ਨੂੰ ਹੈਰਾਨ ਤੇ ਪਰੇਸ਼ਾਨ ਕਰਕੇ ਰੱਖ ਦਿੱਤਾ। ਇਸ ਸਬੰਧ ਦੇ ਵਿੱਚ ਪੁਲਿਸ ਅਫਸਰ ਦਾ ਕੀ ਕਹਿਣਾ ਹੈ, ਉਹ ਬਿਆਨ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ।
ਇੱਕ ਲੜਕੀ ਜਿਹਦੀ ਉਮਰ ਹੈਗੀ 17 ਇਅਰਸ, ਉਹਦੀ ਇੱਕ ਸਟੇਟਮੈਂਟ ਰਿਕਾਰਡ ਕੀਤੀ ਹੈ ਤੇ ਸ਼ੀ ਅਲੈਜਡ ਕਿ ਵੀ ਇੱਕ ਮੁਹੰਮਦ ਰਜ਼ਾਕ ਨਾਮ ਦਾ ਬੰਦਾ ਹੈਗਾ ਕਿ he is a bus driver. ਜਿਹੜੇ ਸਕੂਲ 'ਚੋਂ ਪੜ੍ਹਦੀ ਹੈਗੀ ਹੈ, ਉਹ ਉਸੇ ਸਕੂਲ ਦਾ ਬੱਸ ਡਰਾਈਵਰ ਹੈਗਾ, not the bus driver of the bus ਜਿਹਦੇ ਵਿੱਚ ਉਹ ਸਕੂਲ 'ਚ ਟਰੈਵਲ ਕਰਦੀ ਹੈ, ਬਟ ਉਹ ਜਿਹੜਾ ਬੰਦਾ ਹੈਗਾ, for the past few months ਉਹ ਬੰਦਾ ਉਹਨੂੰ ਕਨਸੀਕੁਐਂਟਲੀ ਥ੍ਰੈਟਨ ਕਰਕੇ ਤੇ ਉਹਦੀਆਂ ਨਿਊਡ ਪਿਕਚਰਸ ਨੂੰ ਵਾਇਰਲ ਕਰਨ ਦਾ ਥ੍ਰੈਟਨਿੰਗ ਉਹ ਦੇ ਕੇ ਉਹਨੂੰ ਉਹਦੇ ਨਾਲ ਫਿਜ਼ੀਕਲ ਰਿਲੇਸ਼ਨਸ ਬਣਾ ਰਿਹਾ ਹੈਗਾ। ਇਨਫੋਰਮੇਸ਼ਨ ਰਿਸੀਵ ਕਰਦੇ ਸਾਰ ਅਸੀਂ FIR number 366 2024, police station Zirakpur, under section 376, 506 ਤੇ 6 ਪੌਕਸੋ ਐਕਟ ਰਜਿਸਟਰ ਕੀਤੀ ਹੈ। ਕਨਸੀਕੁਐਂਟਲੀ ਅਸੀਂ ਜੋ ਅਕਿਊਜ਼ਡ ਹੈਗਾ ਹੈ, ਮੁਹੰਮਦ ਰਜ਼ਾਕ, ਉਹਨੂੰ ਅਰੈਸਟ ਕਰ ਲਿਆ ਹੈਗਾ ਤੇ ਉਹਦਾ 2 ਦਿਨਾਂ ਦਾ